ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਟਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ ਤੇ ਇੱਕ ਤੋਂ ਵੱਡਾ ਡਰੋਨ ਸੀਗਾ, ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ DJI massive, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਡਰੋਨ ਬਰਾਮਦ ਹੋਏ ਨੇ। ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ।
ਹਾਂਜੀ, ਇੱਕ ਬਾਰਡਰ ਨਜ਼ਦੀਕ ਡਰੋਨ ਬਰਾਮਦ ਹੋਏ ਨੇ, ਕੀ ਕਹਿਣਾ ਚਾਹੋਗੇ?
ਅੰਮ੍ਰਿਤ ਇਸ ਤਰ੍ਹਾਂ ਸੀਗਾ, ਆਪਣੇ ਮਾਨਯੋਗ SSP Amritsar ਦਿਹਾਤੀ ਜੀ ਦੇ ਸ੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਆਪਾਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਸੰਬੰਧ ਵਿੱਚ ਆਪਣੇ ਥਾਣਾ ਘਰਿੰਡਾ ਦੇ SHO ਸਾਹਿਬ ਨਾਲ ਉਹਨਾਂ ਦੀ ਟੀਮ ਤੇ ਚੌਂਕੀ ਇੰਚਾਰਜ ਜਿਹੜੇ ਸੀਗੇ, ਉਹ ਸਰਚ ਦੇ ਸੰਬੰਧ ਵਿੱਚ ਇਲਾਕਾ ਵਿੱਚ ਸੀਗੇ ਤੇ ਦੌਰਾਨੇ ਸਰਚ ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਟਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ, ਜਿਹੜਾ ਬਾਅਦ ਵਿੱਚ BSF ਨੂੰ ਸੂਚਿਤ ਕਰਕੇ ਮੌਕੇ ਤੇ ਬੁਲਾਇਆ ਜਾਂਦਾ। ਤੇ ਇੱਕ ਤੋਂ ਵੱਡਾ ਡਰੋਨ ਸੀਗਾ, ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ DJI massive, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਮਿਲਿਆ ਸੀਗਾ। ਔਰ ਇਹਦੀ ਹੁਣ ਆਪਾਂ ਗਹਿਰਾਈ ਨਾਲ ਤਫਤੀਸ਼ ਕਰ ਰਹੇ ਹਾਂ। ਜੋ ਵੀ ਇਹ ਤੋਂ ਸੰਬੰਧ ਵਿੱਚ ਜਿਹੜੇ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਕੀ ਲੱਗਦਾ ਕਿ ਇਹਨਾਂ ਨੂੰ ਹਥਿਆਰ ਲਈ ਸਪਲਾਈ ਲਈ ਵਰਤੇ ਜਾ ਰਹੇ ਜਾਂ ਨਸ਼ੇ ਦੀ ਸਪਲਾਈ ਲਈ ਵਰਤੇ ਜਾ ਰਹੇ?
ਬ੍ਰਦਰ, ਮੈਂ ਪਹਿਲਾਂ ਇਸ ਗੱਲ ਦਾ ਤੁਹਾਨੂੰ ਦੱਸਿਆ ਨਾ ਕਿ ਹੁਣ ਇਹ ਡਰੋਨ ਬਰਾਮਦ ਹੋਏ ਨੇ, ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ ਜਾਏਗੀ।
ਪਿੰਡਾਂ ਦੇ ਵਿੱਚ ਤੁਹਾਡੇ ਵੱਲੋਂ ਡਿਫੈਂਸ ਕਮੇਟੀਆਂ ਬਣਾਈ, ਕਿੰਨਾ ਕੁ ਸਹਿਯੋਗ ਕਮੇਟੀਆਂ ਦਾ?
ਹਾਂ, ਦੇਖੋ ਬ੍ਰਦਰ, ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ, VDC ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਆਪਣੇ ਨਾਲ ਕਾਫੀ ਉਹਨਾਂ ਦਾ ਅੱਛਾ ਤਾਲਮੇਲ ਹੈ। ਤਾਂਹੀਓ ਸਾਨੂੰ ਗਾਹੇ ਬਗਾਹੇ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਔਰ ਉਮੀਦ ਆ ਕਿ ਅੱਗੇ ਵੀ ਸਾਡਾ ਆਪਸ 'ਚ ਤਾਲਮੇਲ ਜਿਹੜਾ ਵਧੀਆ ਬਣਿਆ ਰਹੇਗਾ, ਤਾਂ ਜੋ ਆਪਾਂ ਨਸ਼ਾ ਤਸਕਰਾਂ ਦੇ ਤਹਿਤ ਖਿਲਾਫ ਜਾਂ ਹੋਰ ਵੀ ਜਿਹੜੇ ਗਤੀ ਵਿਧੀਆਂ ਵਿੱਚ ਲੱਗੇ ਹੋਏ ਨੇ ਦੇਸ਼ ਵਿਰੋਧੀ ਜਾਂ ਵਟਐਵਰ, ਉਹਨਾਂ 'ਤੇ ਨਕੇਲ ਕੱਸੀ ਜਾ ਸਕੇ। ਬਾਕੀ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਇਸ ਸੰਬੰਧ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਦੌਰਾਨ ਇਨਵੈਸਟੀਗੇਸ਼ਨ, ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you very much. ਉਹਨਾਂ ਨੂੰ ਪਿੰਡ ਨੇਸਤਾ ਔਰ ਪਿੰਡ ਅਟਲਗੜ੍ਹ ਦੇ ਖੇਤਾਂ ਵਿੱਚੋਂ ਦੋ ਡਰੋਨ ਜਿਹੜੇ ਬਰਾਮਦ ਹੁੰਦੇ ਨੇ ਤੇ ਇੱਕ ਤੋਂ ਵੱਡਾ ਡਰੋਨ ਸੀਗਾ, ਉਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਸਿਕ DJI massive, ਔਰ ਇੱਕ ਡਰੋਨ ਦੂਸਰਾ ਸੀਗਾ ਜਿਹੜਾ ਪਿੰਡ ਨੇਸਤਾ ਤੋਂ ਡਰੋਨ ਬਰਾਮਦ ਹੋਏ ਨੇ। ਇਹਦੀ ਆਪਾਂ ਹੁਣ ਘੋਖ ਨਾਲ ਤਫਤੀਸ਼ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜਿਹੜੀ ਵੀ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੱਤੀ।